ਮਸਕਾਰ ਹਾਂ ਮੈਂ ਇਹ ਮੈਸੇਜ ਉਹਨਾਂ ਸਾਰਿਆਂ ਵਾਸਤੇ ਰਿਕਾਰਡ ਕਰ ਰਿਹਾ ਹਾਂ ਔਰ ਪੋਸਟ ਕਰ ਰਿਹਾ ਹਾਂ ਉਸ ਇੱਕ ਇੱਕ ਕਦਮ ਲਈ ਜਿਹੜਾ ਛਲ ਕੇ ਸਾਡੇ ਘਰੇ ਆਇਆ ਇਸ ਦੁੱਖ ਦੀ ਘੜੀ 'ਚ ਸਾਡਾ ਸਾਥ ਦਿੱਤਾ ਉਸ ਹਰ ਇੱਕ ਮੈਸੇਜ ਨੂੰ ਜਿਹੜਾ ਮੇਰੇ ਇੰਸਟਾਗ੍ਰam ਤੇ ਜਾਂ ਮੇਰੇ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਤੁਸੀਂ ਪਰਸਨਲੀ ਮੈਨੂੰ ਭੇਜਿਆ ਜੀ ਮੇਰੇ ਨਾਲ ਖੜੇ ਹੋਏ ਸਾਡੇ ਸਾਰੇ ਪਰਿਵਾਰ ਨਾਲ ਖੜੇ ਹੋਏ ਇਸ ਦੁੱਖ ਦੀ ਘੜੀ 'ਚ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਮੈਂ ਜੇ ਕਿਸੇ ਦਾ ਪਰਸਨਲੀ ਮੈਂ ਰਿਪਲਾਈ ਨਹੀਂ ਕਰ ਪਾਇਆ ਉਹਦੇ ਲਈ ਮੈਂ ਮਾਫੀ ਚਾਹੁੰਦਾ ਹੈ ਤੁਹਾਡੇ ਸਾਰਿਆਂ ਦਾ ਤੇदिलੋਂ ਬਹੁਤ-ਬਹੁਤ ਧੰਨਵਾਦ ਥੈਂਕ ਯੂ ਫॉर ਆਲਵੇਸ ਬੀਇੰਗ ਥੇਅਰ ਫॉर ਅਸ ਸਤਿ ਸ਼੍ਰੀ ਅਕਾਲ ਨਮਸਕਾਰ ਆਦਾਨ ਮੈਂ ਇਹ ਮੈਸੇਜ ਉਸ ਸਾਰੇ ਵਾਸਤੇ ਰਿਕਾਰਡ ਕਰ ਰਹੇ ਹਾਂ ਔਰ ਪੋਸਟ ਕਰ ਰਹੇ ਹਾਂ ਉਸ ਇੱਕ ਇੱਕ ਕਦਮ ਲਈ ਜਿਹੜਾ ਚੱਲ ਕੇ ਸਾਡੇ ਘਰੇ ਆਇਆ ਇਸ ਦੁੱਖ ਦੀ ਘੜੀ 'ਚ ਸਾਡਾ ਸਾਥ ਦਿੱਤਾ ਉਸ ਹਰ ਇੱਕ ਮੈਸੇਜ ਨੂੰ ਜਿਹੜਾ ਮੇਰੇ ਇੰਸਟਾਗ੍ਰam ਤੇ ਜਾਂ ਮੇਰੇ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਤੁਸੀਂ ਪਰਸਨਲੀ ਮੈਨੂੰ ਭੇਜਿਆ ਤੁਸੀਂ ਮੇਰੇ ਨਾਲ ਖੜੇ ਹੋਏ ਸਾਡੇ ਸਾਰੇ ਪਰਿਵਾਰ ਨਾਲ ਖੜੇ ਹੋਏ ਇਸ ਦੁੱਖ ਦੀ ਘੜੀ 'ਚ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਮੈਂ ਜੇ ਕਿਸੇ ਦਾ ਪਰਸਨਲੀ ਮੈਂ ਰਿਪਲਾਈ ਨਹੀਂ ਕਰ ਪਾਇਆ ਉਹਦੇ ਲਈ ਮੈਂ ਮਾਫੀ ਚਾਹੁੰਦਾ। ਪਰ ਤੁਹਾਡਾ ਸਾਰਿਆਂ ਦਾ ਤੇਦਿਲ ਨੂੰ ਬਹੁਤ-ਬਹੁਤ ਧੰਨਵਾਦ। ਥੈਂਕ ਯੂ ਫॉर ਆਲਵੇਸ ਬੀਇੰਗ ਥੇਅਰ ਫਾਰ ਅਸ। ਸਤਿ ਸ਼੍ਰੀ ਅਕਾਲ, ਨਮਸਕਾਰ ਆਦਮ। ਮੈਂ ਇਹ ਮੈਸੇਜ ਉਹਨਾਂ ਸਾਰਿਆਂ ਵਾਸਤੇ ਰਿਕਾਰਡ ਕਰ ਰਿਹਾ ਹਾਂ ਔਰ ਪੋਸਟ ਕਰ ਰਿਹਾ ਹਾਂ। ਉਸ ਇੱਕ ਇੱਕ ਕਦਮ ਲਈ ਜਿਹੜਾ ਚੱਲ ਕੇ ਸਾਡੇ ਘਰੇ ਆਇਆ ਇਸ ਦੁੱਖ ਦੀ ਘੜੀ 'ਚ ਸਾਡਾ ਸਾਥ ਦਿੱਤਾ ਉਸ ਹਰ ਇੱਕ ਮੈਸੇਜ ਨੂੰ ਜਿਹੜਾ ਮੇਰੇ ਇੰਸਟਾਗ੍ਰam ਤੇ ਜਾਂ ਮੇਰੇ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਤੁਸੀਂ ਪਰਸਨਲੀ ਮੈਨੂੰ ਭੇਜਿਆ ਤੁਸੀਂ ਮੇਰੇ ਨਾਲ ਖੜੇ ਹੋਏ ਸਾਡੇ ਸਾਰੇ ਪਰਿਵਾਰ ਨਾਲ ਖੜੇ ਹੋਏ ਉਸ ਦੁੱਖ ਦੀ ਘੜੀ 'ਚ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੈਜ ਜੇ ਕਿਸੇ ਦਾ ਪਰਸਨਲੀ ਮੈਂ ਰਿਪਲ ਨਹੀਂ ਕਰ ਪਾਇਆ ਉਹਦੇ ਲਈ ਮੈਂ ਮਾਫੀ ਚਾਹੁੰਦਾ ਅਲਟੋ ਦਸਾਰੰਦ ਅਤੇ ਲੰਬੋਤ ਬਹੁਤ ਬਹੁਤ ਤੰਗਵਾਦ ਥੈਂਕ ਯੂ ਫॉर ਆਲਵੇਸ ਬੀਇੰਗ ਥੇਅਰ ਫॉर ਅਸ ਸਤਿ ਸ਼੍ਰੀ ਅਕਾਲ ਨਮਸਕਾਰ ਆਦab ਮੈਂ ਇਹ ਮੈਸੇਜ ਉਹਨਾਂ ਸਾਰੇ ਵਾਸਤੇ ਰਿਕਾਰਡ ਕਰ ਰਿਹਾ ਹਾਂ ਔਰ ਪੋਸਟ ਕਰ ਰਿਹਾ ਹਾਂ ਉਸ ਇੱਕ ਇੱਕ ਕਦਮ ਲਈ ਜਿਹੜਾ ਚੱਲ ਕੇ ਸਾਡੇ ਘਰੇ ਆਇਆ ਇਸ ਦੁੱਖ ਦੀ ਘੜੀ 'ਚ ਸਾਡਾ ਸਾਥ ਦਿੱਤਾ ਉਸ ਹਰ ਇੱਕ ਮੈਸੇਜ ਨੂੰ ਜਿਹੜਾ ਮੇਰੇ ਇੰਸਟਾਗ੍ਰam ਤੇ ਜਾਂ ਮੇਰੇ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਤੁਸੀਂ ਪਰਸਨਲੀ ਮੈਨੂੰ ਭੇਜਿਆ ਤੁਸੀਂ ਮੇਰੇ ਨਾਲ ਖੜੇ ਹੋਏ ਸਾਡੇ ਸਾਰੇ ਪਰਿਵਾਰ ਨਾਲ ਖੜੇ ਹੋਏ ਇਸ ਦੁੱਖ ਦੀ ਘੜੀ 'ਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਮੈਂ ਜੇ ਕਿਸੇ ਦਾ ਪਰਸਨਲੀ ਮੈਂ ਰਿਪਲਾਈ ਨਹੀਂ ਕਰ ਪਾਇਆ ਉਹਦੇ ਲਈ ਮੈਂ ਮਾਫੀ ਚਾਹੁੰਦਾ ਉਹਦਾ ਸਾਰਿਆਂ ਦਾ ਤੇ ਇਹਨੂੰ ਬਹੁਤ-ਬਹੁਤ ਧੰਨਵਾਦ। ਥੈਂਕ ਯੂ ਫॉर ਆਲਵੇਜ਼ ਬੀਇੰਗ ਥੇਅਰ ਫॉर ਅਸ। ਸਤਿ ਸ਼੍ਰੀ ਅਕਾਲ, ਨਮਸਕਾਰ ਆਦਾਨ। ਮੈਂ ਇਹ ਮੈਸੇਜ ਉਹਨਾਂ ਸਾਰਿਆਂ ਵਾਸਤੇ ਰਿਕੋਰਡ ਕਰ ਰਿਹਾ ਹਾਂ ਔਰ ਪੋਸਟ ਕਰ ਰਿਹਾ ਹਾਂ। ਉਸ ਇੱਕ-ਇੱਕ ਕਦਮ ਲਈ ਜਿਹੜਾ ਚੱਲ ਕੇ ਸਾਡੇ ਘਰੇ ਆਇਆ ਇਸ ਦੁੱਖ ਦੀ ਘੜੀ 'ਚ ਸਾਡਾ ਸਾਥ ਦਿੱਤਾ, ਉਸ ਹਰ ਇੱਕ ਮੈਸੇਜ ਨੂੰ ਜਿਹੜਾ ਮੇਰੇ ਇੰਸਟਾਗ੍ਰam ਤੇ ਜਾਂ ਮੇਰੇ ਕਿਸੇ ਵੀ ਸੋਸ਼ਲ ਮੀਡੀਆ ਪਲੈਟਫਾਰਮ ਤੇ ਤੁਸੀਂ ਪਰਸਨਲੀ ਮੈਨੂੰ ਭੇਜਿਆ ਤੁਸੀਂ ਮੇਰੇ ਨਾਲ ਖੜੇ ਹੋਏ ਸਾਡੇ ਸਾਰੇ ਪਰਿਵਾਰ ਨਾਲ ਖੜੇ ਹੋਏ ਸੁਖ ਦੀ ਖੜੀ ਸੀ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਤੁਹਾਨੂੰ ਮੈਂ ਜੇ ਕਿਸੇ ਦਾ ਪਰਸਨਲੀ ਮੈਂ ਰਿਪਲਾਈ ਨਹੀਂ ਕਰ ਪਾਇਆ ਉਹਦੇ ਲਈ ਮੈਂ ਮਾਫੀ ਚਾਹੁੰਦਾ ਹੈ ਪਰ ਤੁਹਾਡੇ ਸਾਰਿਆਂ ਦਾ ਧੰਨਵਾਦ ਬਹੁਤ-ਬਹੁਤ for always being there for us sat sri akal namaskar aadaab main ye message una sarey vaste record kar reha haan aur post kar reha haan us ik ik kadam layi jehda chal ke sade ghar aaya is dukh di ghadi ch saada saath ditta us har ik message nu no jehda mere instagram te ya mere ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਤੁਸੀਂ ਪਰਸਨਲੀ ਮੈਨੂੰ ਭੇਜਿਆ ਤੁਸੀਂ ਮੇਰੇ ਨਾਲ ਖੜੇ ਹੋਏ ਸਾਡੇ ਸਾਰੇ ਪਰਿਵਾਰ ਨਾਲ ਖੜੇ ਹੋਏ ਇਸ ਦੁੱਖ ਦੀ ਘੜੀ ਚ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਮੈਂ ਜਿਸ ਕਿਸੇ ਦਾ ਪਰਸਨਲੀ ਮੈਂ ਰਿਪਲਾਈ ਨਹੀਂ ਕਰ ਪਾਇਆ ਉਹਦੇ ਲਈ ਮੈਂ ਮਾਫੀ ਚਾਹੁੰਦਾ ਹੈ ਤੁਹਾਡੇ ਸਾਰਿਆਂ ਦਾ ਤੇਰੇ ਨੂੰ ਬਹੁਤ-ਬਹੁਤ ਧੰਨਵਾਦ ਥੈਂਕ ਯੂ ਫਾਰ ਆਲਵੇਜ਼ ਬੀਇੰਗ ਥੇਅਰ ਫਾਰ ਅਸ ਸਤਿ ਸ਼੍ਰੀ ਅਕਾਲ ਨਮਸਕਾਰ ਆਦਾਨ ਮੈਂ ਇਹ ਮੈਸੇਜ ਉਹਨਾਂ ਸਾਰੇ ਵਾਸਤੇ ਰਿਕਾਰਡ ਕਰ ਰਿਹਾ ਹਾਂ ਔਰ ਪੋਸਟ ਕਰ ਰਿਹਾ ਹਾਂ ਜੀ ਉਸ ਇੱਕ ਇੱਕ ਕਦਮ ਲਈ ਜਿਹੜਾ ਚੱਲ ਕੇ ਸਾਡੇ ਘਰੇ ਆਇਆ ਇਸ ਦੁੱਖ ਦੀ ਘੜੀ 'ਚ ਸਾਡਾ ਸਾਥ ਦਿੱਤਾ ਉਸ ਹਰ ਇੱਕ ਮੈਸੇਜ ਨੂੰ ਜਿਹੜਾ ਮੇਰੇ ਇੰਸਟਾਗ੍ਰam ਤੇ ਜਾਂ ਮੇਰੇ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਤੁਸੀਂ ਪਰਸਨਲੀ ਮੈਨੂੰ ਭੇਜਿਆ ਜੀ ਮੇਰੇ ਨਾਲ ਖੜੇ ਹੋਏ ਸਾਡੇ ਸਾਰੇ ਪਰਿਵਾਰ ਨਾਲ ਖੜੇ ਹੋਏ ਸੁਖ ਦੀ ਖੜੀ ਛ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਮੈਂ ਜੇ ਕਿਸੇ ਦਾ ਪਰਸਨਲੀ ਮੈਂ ਰਿਪਲਾਈ ਨਹੀਂ ਕਰ ਪਾਇਆ ਉਹਦੇ ਲਈ ਮੈਂ ਮਾਫੀ ਚਾਹੁੰਦਾ ਹੈ ਤੁਹਾਡੇ ਸਾਰਿਆਂ ਦਾ ਤੇदिलੋਂ ਬਹੁਤ-ਬਹੁਤ ਧੰਨਵਾਦ ਥੈਂਕ ਯੂ ਫॉर ਆਲਵੇਜ਼ ਬੀਇੰਗ ਥੇਅਰ ਫॉर ਅਸ ਸਤਿ ਸ਼੍ਰੀ ਅਕਾਲ ਨਮਸਕਾਰ ਆਦਮ ਮੈਂ ਇਹ ਮੈਸੇਜ ਉਨਾ ਸਾਰੇ ਵਾਸਤੇ ਰਿਕਾਰਡ ਕਰ ਰਹੇ ਹਾਂ ਔਰ ਪੋਸਟ ਕਰ ਰਹੇ ਹਾਂ ਜੀ ਉਸ ਇੱਕ ਇੱਕ ਕਦਮ ਲਈ ਜਿਹੜਾ ਚੱਲ ਕੇ ਸਾਡੇ ਘਰ ਆਇਆ ਇਸ ਦੁੱਖ ਦੀ ਘੜੀ 'ਚ ਸਾਡਾ ਸਾਥ ਦਿੱਤਾ ਉਸ ਹਰ ਇੱਕ ਮੈਸੇਜ ਨੂੰ ਜਿਹੜਾ ਮੇਰੇ ਇੰਸਟਾਗ੍ਰam ਤੇ ਜਾਂ ਮੇਰੇ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਤੁਸੀਂ ਮੈਨੂੰ ਪਰਸਨਲੀ ਮੈਨੂੰ ਭੇਜਿਆ ਤੁਸੀਂ ਮੇਰੇ ਨਾਲ ਖੜੇ ਹੋਏ ਸਾਡੇ ਸਾਰੇ ਪਰਿਵਾਰ ਨਾਲ ਖੜੇ ਹੋਏ ਇਸ ਦੁੱਖ ਦੀ ਘੜੀ 'ਚ ਸਾਰਿਆਂ ਦਾ ਬਹੁਤ-ਬਹੁਤ ਤੁਹਾਨੂੰ ਮੈਂ ਜਿਸ ਕਿਸੇ ਦਾ ਪਰਸਨਲੀ ਮੈਂ ਰਿਪਲਾਈ ਨਹੀਂ ਕਰ ਪਾਇਆ ਉਹਦੇ ਲਈ ਮੈਂ ਮਾਫੀ ਚਾਹੁੰਦਾ ਤੇ ਤੁਹਾਡੇ ਸਾਰਿਆਂ ਦਾ ਤੇਨ ਬਹੁਤ-ਬਹੁਤ ਧੰਨਵਾਦ ਥੈਂਕ ਯੂ ਫॉर ਆਲਵੇਸ ਬੀਇੰਗ ਥੇਅਰ ਫॉर ਅਸ ਸਤਿ ਸ਼੍ਰੀ ਅਕਾਲ ਨਮਸਕਾਰ ਆਦਾਨ ਮੈਂ ਇਹ ਮੈਸੇਜ ਉਹਨਾਂ ਸਾਰਿਆਂ ਵਾਸਤੇ ਰਿਕਾਰਡ ਕਰ ਰਿਹਾ ਹਾਂ ਔਰ ਪੋਸਟ ਕਰ ਰਿਹਾ ਹਾਂ ਇੱਕ ਇੱਕ ਕਦਮ ਲਈ ਜਿਹੜਾ ਚੱਲ ਕੇ ਸਾਡੇ ਘਰੇ ਆਇਆ ਇਸ ਦੁੱਖ ਦੀ ਘੜੀ 'ਚ ਸਾਡਾ ਸਾਥ ਦਿੱਤਾ ਉਸ ਹਰ ਇੱਕ ਮੈਸੇਜ ਨੂੰ ਜਿਹੜਾ ਮੇਰੇ ਇੰਸਟਾਗ੍ਰam ਤੇ ਜਾਂ ਮੇਰੇ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਤੁਸੀਂ ਪਰਸਨਲੀ ਮੈਨੂੰ ਭੇਜਿਆ ਤੁਸੀਂ ਮੇਰੇ ਨਾਲ ਖੜੇ ਹੋਏ ਸਾਡੇ ਸਾਰੇ ਪਰਿਵਾਰ ਨਾਲ ਖੜੇ ਹੋਏ ਇਸ ਦੁੱਖ ਦੀ ਘੜੀ 'ਚ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੇ ਕਿਸੇ ਦਾ ਪਰਸਨਲੀ ਰਿਪਲਾਈ ਨਹੀਂ ਕਰ ਪਾਇਆ ਉਹਦੇ ਲਈ ਮੈਂ ਮਾਫੀ ਚਾਹੁੰਦਾ ਤੇ ਤੁਹਾਡੇ ਸਾਰਿਆਂ ਦਾ ਤੇਨ ਬਹੁਤ ਬਹੁਤ ਤਨਵਾਦ ਥੈਂਕ ਯੂ ਫॉर ਆਲਵੇਜ਼ ਬੀਇੰਗ ਥੇਅਰ ਫॉर ਅਸ ਸਤਿ ਸ਼੍ਰੀ ਅਕਾਲ ਨਮਸਕਾਰ ਆਦاب ਮੈਂ ਇਹ ਮੈਸੇਜ ਉਹਨਾਂ ਸਾਰਿਆਂ ਵਾਸਤੇ ਰਿਕਾਰਡ ਕਰ ਰਿਹਾ ਹਾਂ ਔਰ ਪੋਸਟ ਕਰ ਰਿਹਾ ਹਾਂ ਉਸ ਇੱਕ ਇੱਕ ਕਦਮ ਲਈ ਜਿਹੜਾ ਚੱਲ ਕੇ ਸਾਡੇ ਘਰ ਆਇਆ ਇਸ ਦੁੱਖ ਦੀ ਘੜੀ 'ਚ ਸਾਡਾ ਸਾਥ ਦਿੱਤਾ ਉਸ ਹਰ ਇੱਕ ਮੈਸੇਜ ਨੂੰ ਜਿਹੜਾ ਮੇਰੇ ਇੰਸਟਾਗ੍ਰam ਤੇ ਜਾਂ ਮੇਰੇ ਕਿਸੇ ਵੀ ਸੋਸ਼ਲ ਮੀਡੀਆ ਪਲੈਟਫਾਰਮ ਤੇ ਤੁਸੀਂ ਪਰਸਨਲੀ ਮੈਨੂੰ ਭੇਜਿਆ ਤੁਸੀਂ ਮੇਰੇ ਨਾਲ ਖੜੇ ਹੋਏ ਸਾਡੇ ਸਾਰੇ ਪਰਿਵਾਰ ਨਾਲ ਖੜੇ ਹੋਏ ਇਸ ਦੁੱਖ ਦੀ ਘੜੀ 'ਚ ਤੁਹਾਡ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਮੈਂ ਜੇ ਕਿਸੇ ਦਾ ਪਰਸਨਲੀ ਮੈਂ ਰਿਪਲਾਈ ਨਹੀਂ ਕਰ ਪਾਇਆ ਉਹਦੇ ਲਈ ਮੈਂ ਮਾਫੀ ਚਾਹੁੰਦਾ ਦਾ ਸਾਰਿਆਂ ਦਾ तहे दिलੋਂ ਬਹੁਤ ਬਹੁਤ ਧੰਨਵਾਦ। ਥੈਂਕ ਯੂ ਫॉर ਆਲਵੇਜ਼ ਬੀਇੰਗ ਥੇਅਰ ਫॉर ਅਸ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦab। ਮੈਂ ਇਹ ਮੈਸੇਜ ਉਹਨਾਂ ਸਾਰਿਆਂ ਵਾਸਤੇ ਰਿਕਾਰਡ ਕਰ ਰਿਹਾ ਹਾਂ ਔਰ ਪੋਸਟ ਕਰ ਰਿਹਾ ਹਾਂ ਜੀ। ਉਸ ਇੱਕ ਇੱਕ ਕਦਮ ਲਈ ਜਿਹੜਾ ਚੱਲ ਕੇ ਸਾਡੇ ਘਰੇ ਆਇਆ ਇਸ ਦੁੱਖ ਦੀ ਘੜੀ 'ਚ ਸਾਡਾ ਸਾਥ ਦਿੱਤਾ ਉਸ ਹਰ ਇੱਕ ਮੈਸੇਜ ਨੂੰ। ਜਿਹੜਾ ਮੇਰੇ ਇੰਸਟਾਗ੍ਰam ਤੇ ਜਾਂ ਮੇਰੇ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਤੁਸੀਂ ਪਰਸਨਲੀ ਮੈਨੂੰ ਭੇਜਿਆ ਤੁਸੀਂ ਮੇਰੇ ਨਾਲ ਖੜੇ ਹੋਏ ਸਾਡੇ ਸਾਰੇ ਪਰਿਵਾਰ ਨਾਲ ਖੜੇ ਹੋਏ ਇਸ ਦੁੱਖ ਦੀ ਖੜੀ ਚ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਤੁਹਾਨੂੰ ਮੈਂ ਜੇ ਕਿਸੇ ਦਾ ਪਰਸਨਲੀ ਮੈਂ ਰਿਪਲਾਈ ਨਹੀਂ ਕਰ ਪਾਇਆ ਉਹਦੇ ਲਈ ਮੈਂ ਮਾਫੀ ਚਾਹੁੰਦਾ ਤੇ ਤੁਹਾਡੇ ਸਾਰਿਆਂ ਦਾ ਤੇਨ ਬਹੁਤ ਬਹੁਤ ਧੰਨਵਾਦ ਥੈਂਕ ਯੂ ਫॉर ਆਲਵੇਸ ਬੀਇੰਗ देयर ਫॉर ਅਸ ਸਤਿ ਸ਼੍ਰੀ ਅਕਾਲ ਨਮਸਕਾਰ ਆਦਾਬ ਮੈਂ ਇਹ ਮੈਸੇਜ ਉਹਨਾਂ ਸਾਰਿਆਂ ਵਾਸਤੇ ਰਿਕਾਰਡ ਕਰ ਰਹੇ ਹਾਂ ਔਰ ਪੋਸਟ ਕਰ ਰਹੇ ਹਾਂ ਉਸ ਇੱਕ ਇੱਕ ਕਦਮ ਲਈ ਜਿਹੜਾ ਚੱਲ ਕੇ ਸਾਡੇ ਘਰੇ ਆਇਆ ਇਸ ਦੁੱਖ ਦੀ ਘੜੀ 'ਚ ਸਾਡਾ ਸਾਥ ਦਿੱਤਾ ਉਸ ਹਰ ਇੱਕ ਮੈਸੇਜ ਨੂੰ ਜਿਹੜਾ ਮੇਰੇ ਇੰਸਟਾਗ੍ਰam ਤੇ ਜਾਂ ਮੇਰੇ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੁਸੀਂ ਪਰਸਨਲੀ ਮੈਨੂੰ ਭੇਜਿਆ ਤੁਸੀਂ ਮੇਰੇ ਨਾਲ ਖੜੇ ਹੋਏ ਸਾਡੇ ਸਾਰੇ ਪਰਿਵਾਰ ਨਾਲ ਖੜੇ ਹੋਏ ਸੁਖ ਦੀ ਖੜੀ ਛ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਤੁਹਾਨੂੰ ਮੈਂ ਜੇ ਕਿਸੇ ਦਾ ਪਰਸਨਲੀ ਮੈਂ ਰਿਪਲਾਈ ਨਹੀਂ ਕਰ ਪਾਇਆ ਉਹਦੇ ਲਈ ਮੈਂ ਮਾਫੀ ਚਾਹੁੰਦਾ ਹੈ ਤੁਹਾਡੇ ਸਾਰਿਆਂ ਦਾ ਤੇ ਦੇ ਲਈ ਬਹੁਤ ਬਹੁਤ ਤੰਗਵਾਦ ਥੈਂਕ ਯੂ ਫॉर ਆਲਵੇਜ਼ ਬੀਇੰਗ ਥੇਅਰ ਫॉर ਅਸ ਸਤਿ ਸ਼੍ਰੀ ਅਕਾਲ ਨਮਸਕਾਰ ਆਦਮ ਮੈਂ ਇਹ ਮੈਸੇਜ ਉਹਨਾਂ ਸਾਰਿਆਂ ਵਾਸਤੇ ਰਿਕਾਰਡ ਕਰ ਰਿਹਾ ਹਾਂ ਔਰ ਪੋਸਟ ਕਰ ਰਿਹਾ ਹਾਂ ਜੀ ਉਸ ਇੱਕ ਇੱਕ ਕਦਮ ਲਈ ਜਿਹੜਾ ਚੱਲ ਕੇ ਸਾਡੇ ਘਰੇ ਆਇਆ ਇਸ ਦੁੱਖ ਦੀ ਘੜੀ 'ਚ ਸਾਡਾ ਸਾਥ ਦਿੱਤਾ ਉਸ ਹਰ ਇੱਕ ਮੈਸੇਜ ਨੂੰ ਜਿਹੜਾ ਮੇਰੇ ਇੰਸਟਾਗ੍ਰam ਤੇ ਜਾਂ ਮੇਰੇ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਤੁਸੀਂ ਪਰਸਨਲੀ ਮੈਨੂੰ ਭੇਜਿਆ ਜੀ ਮੇਰੇ ਨਾਲ ਖੜੇ ਹੋਏ ਸਾਡੇ ਸਾਰੇ ਪਰਿਵਾਰ ਨਾਲ ਖੜੇ ਹੋਏ ਇਸ ਦੁੱਖ ਦੀ ਘੜੀ 'ਚ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਮੈਂ ਜੇ ਕਿਸੇ ਦਾ ਪਰਸਨਲੀ ਮੈਂ ਰਿਪਲਾਈ ਨਹੀਂ ਕਰ ਪਾਇਆ ਉਹਦੇ ਲਈ ਮੈਂ ਮਾਫੀ ਚਾਹੁੰਦਾ ਤੇ ਤੁਹਾਡੇ ਸਾਰਿਆਂ ਦਾ ਤੇਦਿਲ ਨੂੰ ਬਹੁਤ-ਬਹੁਤ ਧੰਨਵਾਦ ਥੈਂਕ ਯੂ ਫॉर ਆਲਵੇਸ ਬੀਇੰਗ ਥੇਅਰ ਫॉर ਅਸ ਸਤਿ ਸ਼੍ਰੀ ਅਕਾਲ ਨਮਸਕਾਰ ਆਦਾਨ ਮੈਂ ਇਹ ਮੈਸੇਜ